ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਤੁਹਾਨੂੰ ਲਾਈਵ ਅਪਡੇਟ ਦਿਆਂਗੇ। ਅੱਜ ਦੀ ਪੈਨਸ਼ਨ ਦੀ ਕੀ ਅਪਡੇਟ ਹੈ ਕਿ ਬੀਤੀ ਰਾਤ ਜਾਂ ਬੀਤੀ ਸ਼ਾਮ ਜਾਂ ਬੀਤੇ ਦਿਨ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜੋ ਪੈਨਸ਼ਨ ਅਪਡੇਟਸ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਅੱਜ ਕੋਈ ਅਪਡੇਟ ਨਵੀਂ ਤਾਜ਼ੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਹੈ ਜਿਹੜੀ ਕਰ ਲਈਏ ਮੌਸਮ ਦੀ। ਇੱਕ ਨਵੀਂ ਜੋ ਅਪਡੇਟ ਆ ਰਹੀ ਹੈ, ਪੰਜਾਬ ਸਮੇਤ ਉੱਤਰ ਭਾਰਤ ਵਿੱਚ ਠੰਡ ਨੇ ਕਾਫੀ ਜ਼ੋਰ ਫੜ ਲਿਆ। ਮੌਸਮ ਵਿਭਾਗ ਨੇ ਐਸੇ ਵਿਚਾਲੇ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਇਹਦੇ ਨਾਲ ਹੀ ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਜਿਹੜੇ ਯੈਲੋ ਅਲਰਟ ਜਾਰੀ ਕੀਤੇ ਨੇ। 21 ਦਸੰਬਰ ਨੂੰ ਮੌਸਮ ਵਿਭਾਗ ਦੀ ਭਵਿੱਖਬਾਣੀ ਅਨੁਸਾਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਕਪੂਰਥਲਾ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ 'ਤੇ ਹਲਕੀ ਛਰਾਟੇ, ਹਲਕੇ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਹੈ ਬਣ ਰਹੀ ਹੈ। ਇਹਦੇ ਨਾਲ ਹੀ ਭਲਕੇ 22 ਦਸੰਬਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਕਪੂਰਥਲਾ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ 'ਤੇ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਕੁਝ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਦਿਨਾਂ ਦਾ ਜਿਹੜਾ ਤਾਪਮਾਨ ਹੈ ਲਗਾਤਾਰ ਘਟ ਰਿਹਾ। ਫਾਜ਼ਿਲਕਾ ਦੇ ਵਿੱਚ 24 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ, ਜਿਹੜਾ ਕਿ ਸਭ ਤੋਂ ਘੱਟ ਟੈਂਪਰੇਚਰ ਤਾਂ 4.9 ਡਿਗਰੀ ਸੈਲਸੀਅਸ ਰਿਹਾ। ਚੰਡੀਗੜ੍ਹ ਵਿੱਚ ਘੱਟੋ ਘੱਟ ਤਾਪਮਾਨ 11.6 ਡਿਗਰੀ ਸੈਲਸੀਅਸ ਰਿਹਾ। ਰੋਪੜ ਵਿੱਚ ਸਭ ਤੋਂ ਘੱਟ ਤਾਪਮਾਨ 14.8 ਡਿਗਰੀ ਸੈਲਸੀਅਸ ਰਿਹਾ। ਪੈਨਸ਼ਨ 'ਤੇ ਆਵਾਂਗੇ ਜੀ। ਅੱਜ ਦਿਨ ਹੋ ਗਿਆ 21 ਦਸੰਬਰ 2025, ਦਿਨ ਹੈ ਜੀ ਅੱਜ ਐਤਵਾਰ ਦਾ। ਬੈਂਕ ਬੰਦ ਨੇ, DSS ਦਫ਼ਤਰ ਬੰਦ ਨੇ। ਸੋ ਅੱਜ ਪੈਨਸ਼ਨ ਜਾਰੀ ਹੋਣ ਦੀ ਸੰਭਾਵਨਾ ਬਿਲਕੁਲ ਜਿਹੜੀ ਹੈ ਥੱਲੇ ਹੁੰਦੀ ਹੈ। ਸੋ ਜੇਕਰ ਆਪਾਂ ਗੱਲ ਕਰੀਏ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਚੁੱਕੇ ਨੇ, ਉਹ ਅਸੀਂ ਅਪਡੇਟ ਤੁਹਾਨੂੰ ਆਲਰੇਡੀ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰ ਚੁੱਕੇ ਹਾਂ। ਫਾਜ਼ਿਲਕੇ ਦੇ ਵਿੱਚ, ਬਠਿੰਡੇ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਹੋ ਸਕਦਾ ਕੁਛ ਲਾਭਪਾਤਰੀਆਂ ਨੂੰ ਹਾਲੇ ਉਹਨਾਂ ਦੇ ਕੁਛ ਟੈਕਨੀਕਲ ਇਸ਼ੂ ਕਰਕੇ ਪੈਨਸ਼ਨਾਂ ਜਾਰੀ ਨਾ ਹੋਈਆਂ ਹੋਣ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ, ਅਤੇ ਉੱਥੇ ਜਿਹੜੀਆਂ ਨੇ ਪੈਨਸ਼ਨਾਂ ਜਲਦ ਜਾਰੀ ਹੋ ਜਾਣਗੀਆਂ, ਕਿਉਂਕਿ ਪਿੱਛੋਂ ਜਿਹੜੀਆਂ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਏ ਨੇ, ਉਹਦੀ ਰਿਪੋਰਟ ਤੁਹਾਨੂੰ ਅਸੀਂ ਦੇ ਚੁੱਕੇ ਹਾਂ। ਉਹ ਤੁਸੀਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਆ ਜਾਂ ਫਿਰ ਸਾਡੀ ਕਮਿਊਨਿਟੀ ਪੋਸਟ ਦੇ ਵਿੱਚ ਸਾਡੀ ਪੋਸਟ ਹੈ ਜਿਹੜੀ ਚੈੱਕ ਕਰ ਸਕਦੇ ਆ। ਅਸੀਂ ਤੁਹਾਨੂੰ ਰੈਗੂਲਰ ਅਪਡੇਟ ਦਿੰਦੇ ਰਹਿੰਦੇ ਹਾਂ। 21 ਦਸੰਬਰ 2025 ਦਿਨ ਐਤਵਾਰ ਸਵੇਰ ਦੇ 9 ਵਜੇ ਤੱਕ ਉਹਨਾਂ ਜ਼ਿਲ੍ਹਿਆਂ ਨੂੰ ਛੱਡ ਕੇ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਹਾਲੇ ਬਿੱਲ ਪਾਸ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਲੁਧਿਆਣੇ ਤੋਂ, ਸੰਗਰੂਰ ਤੋਂ, ਮਾਨਸਾ, ਬਰਨਾਲਾ, ਸ੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਤੋਂ ਸਾਨੂੰ ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਜਿਹੜੇ ਮੈਸੇਜ ਕਰ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਇੱਥੇ ਹਾਲੇ ਬਿੱਲ ਨਹੀਂ ਪਾਸ ਹੋਏ। ਬਿੱਲ ਜਦੋਂ ਪਾਸ ਹੋਣਗੇ, ਫੰਡ ਪਿੱਛੋਂ ਆਉਣਗੇ ਅਤੇ ਨਾਲ ਦੇ ਨਾਲ ਪੈਨਸ਼ਨਾਂ ਦਾ ਕੰਮ ਜਿਹੜਾ ਤੁਰ ਪੈਂਦਾ। ਸੋ ਇਸ ਕਰਕੇ ਹਾਲੇ ਫਿਲਹਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਅਪਡੇਟ ਨਹੀਂ ਹੈ, ਅਤੇ ਜਦੋਂ ਅਪਡੇਟ ਕੋਈ ਆਉਂਦੀ ਹੈ, ਸਾਡੇ ਤੱਕ ਕੋਈ ਸੂਚਨਾ ਆਉਂਦੀ ਹੈ, ਅਸੀਂ ਉਸੇ ਵੇਲੇ ਤੁਹਾਡੇ ਨਾਲ ਅਪਡੇਟ ਜਿਹੜੀ ਹੈ ਸਾਂਝੀ ਕਰਾਂਗੇ। ਮਲੇਰਕੋਟਲਾ, ਮੋਗੇ ਵਾਲੇ ਵੀ ਸੁਣ ਲੈਣ ਕਿ ਹਾਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਿੱਲ ਪਾਸ ਨਹੀਂ ਹੋਈ। ਸੋ ਬਿੱਲ ਪਾਸ ਹੋਣ ਦੀ ਸੂਚਨਾ ਆਵੇ, ਭਾਵੇਂ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਉਸ ਤੋਂ ਬਾਅਦ ਆਵੇ, ਅਸੀਂ ਤੁਹਾਨੂੰ ਜਿਹੜੀ ਆ ਲਾਈਵ ਉਸੇ ਵੇਲੇ ਅਪਡੇਟ ਦਿਆਂਗੇ। ਧੰਨਵਾਦ, ਸ਼ੁਕਰੀਆ। ਅਤੇ ਇਹ ਵੀ ਦੱਸ ਦਈਏ ਜਾਂਦੇ ਜਾਂਦੇ ਕਿ 1500 ਰੁਪਏ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ। 2500 ਦਾ ਹਾਲੇ ਕੋਈ ਕੋਈ ਵੀ ਅਪਡੇਟ ਨਹੀਂ ਹੈ। ਸਾਲ ਨਵਾਂ ਚੜ੍ਹਨ ਵਾਲਾ, ਇਹਦੇ ਵਿੱਚ ਕੋਈ ਨਾ ਕੋਈ ਗੱਫੇ ਜਿਹੜੇ ਆ ਖੁੱਲ੍ਹਣਗੇ, ਉਹ ਪੈਨਸ਼ਨ ਧਾਰਕਾਂ ਲਈ ਵੀ ਹੋ ਸਕਦੇ ਨੇ, ਉਹ ਹਰ ਜਿਹੜੇ ਹੋਰਨਾਂ ਲੋਕਾਂ ਦੀ ਸਹੂਲਤਾਂ ਲਈ ਵੀ ਕਾਫੀ ਗੱਫੇ ਖੁੱਲ੍ਹਣਗੇ। ਕਹਿ ਲਈਏ ਕਿ ਪਟਾਰਾ ਖੁੱਲ੍ਹੇਗਾ ਸਰਕਾਰ ਦਾ, ਕਿਉਂਕਿ ਜਾਂਦਾ ਸਾਲ ਹੈ ਅਤੇ ਅਖੀਰਲਾ ਸਾਲ ਹੈ ਪੰਜਾਬ ਸਰਕਾਰ ਦਾ, ਅਤੇ ਉਸ ਤੋਂ ਬਾਅਦ ਜਿਹੜੀਆਂ ਇਲੈਕਸ਼ਨ ਨੇ 27 ਦੇ ਵਿੱਚ, ਅਤੇ ਇਹਦੇ ਵਿੱਚ ਕਾਫੀ ਕੁਛ ਲੋਕਾਂ ਲਈ ਤੋਹਫੇ ਪੰਜਾਬ ਸਰਕਾਰ ਲੈ ਕੇ ਆ ਸਕਦੀ ਹੈ ਅਤੇ 26 ਦੇ ਵਿੱਚ ਕਾਫੀ ਕੁਛ ਨਵੇਂ ਐਲਾਨ ਹੋਣਗੇ। ਬਾਕੀ ਜੋ ਵੀ ਹੋਏਗਾ ਸਮਾਂ ਦੱਸੇਗਾ, ਅਤੇ ਅਸੀਂ ਆਪਣੀ ਮੰਗ ਮੁਤਾਬਕ ਪੈਨਸ਼ਨ ਧਾਰਕਾਂ ਦੇ ਹਿੱਤਾਂ ਦੇ ਲਈ ਜਿਹੜੀ ਆ ਮੰਗ ਚੱਕਦੇ ਰਹਾਂਗੇ। ਅਤੇ 1500 ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਗੁਜ਼ਾਰਾ ਹੋਣਾ ਮੁਸ਼ਕਿਲ ਹੈ। ਕਾਫੀ ਭੈਣ ਭਰਾ ਸਾਡੇ ਜਿਹੜੇ ਇਸੇ ਪੈਨਸ਼ਨ 'ਤੇ ਗੁਜ਼ਾਰਾ ਕਰਦੇ ਨੇ, ਉਹਨਾਂ ਦੇ ਮੰਗ ਲਈ ਅਸੀਂ ਜਿਹੜੀ ਆ ਆਪਣੇ ਪੱਧਰ 'ਤੇ ਮੰਗ ਚੱਕਦੇ ਹਾਂ ਕਿ ਪੈਨਸ਼ਨ ਜਿਹੜੀ ਆ ਵਧਣੀ ਚਾਹੀਦੀ ਹੈ। ਧੰਨਵਾਦ।